ਨੀ ਮੈਨੂੰ ਖਾਬਾਂ 'ਚ ਤਾਂ ਆ ਲੈਣ ਦੇ। ਤੂੰ ਲਵੇੜ ਵਾਲੇ ਦਿੰਨਾ ਕਬੂਤਰ ਲਿਬੜੇ ਨਹੀਂ ਚਾਹੀਦੇ ਇਹ।
ਓਏ ਇਹ ਨਾਲੇ ਯਾਰ ਇਹ ਮਿੱਟੀ ਚ ਲਿਬੜ ਗਏ।
ਨਹੀਂ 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 ਨਹੀਂ, ਨਾਤੇ ਨਹੀਂ ਹੈਗੇ। ਤੂੰ ਇਹਨਾਂ ਨਾਲ ਕੇਸ ਜਦੋਂ ਕਰਦਾ ਹਨਾ, ਤੂੰ ਬਾਬੇ ਕੱਪੜਾ ਨਹੀਂ ਰੱਖਦਾ ਕੋਲੇ, ਤੂੰ ਹੱਥ ਨਾ ਫੜਦਾ, ਉਵੇਂ ਹੀ ਹੱਥ ਲਾਈ ਜਾਂਦਾ ਤੂੰ ਇਹਨਾਂ ਨੂੰ। ਜਦੋਂ ਕਾਰਵਾਈ ਪਾਉਣੀ ਆ ਉਹ ਤਾਂ ਕੱਪੜਾ ਰੱਖਿਆ ਕਰ ਕੋਲੇ, ਉਦੋਂ ਨਾ ਹੱਥ ਹੁੱਥ ਨਾ ਲਾਵੇ ਉਦੋਂ ਇਹਨਾਂ ਨੂੰ, ਉਦੋਂ ਤਾਂ ਕੱਪੜੇ ਨਾਲ ਹੀ ਕੰਮ ਚੱਲੇ। ਆ ਰਿਹਾ ਸਾਰੇ ਲੈ ਆ ਕਿਹੜੇ ਵੇਲੇ ਸਾਫ਼ ਹੋਏ ਕਬੂਤਰ ਭੈਣੇ, ਮੂੰਹ ਸਿਰ ਇਹਨਾਂ ਦੇ ਸਾਰੇ ਹੋ ਗਏ। ਓਏ ਇਹੇ ਜੀ ਕਬੂਤਰੀ ਸੀ ਮੋਟੇ,
ਹਾਂ।
ਇਹੇ ਜੀ ਕਬੂਤਰੀ ਜਿਹੜੀ ਆਪਣੀ ਨਾਂ ਦਸੌਂਦਾ ਸਿੰਘ ਵਾਲੇ ਗਮਾਚੀ ਸੀ ਯਾਰ, ਆਪਣੇ ਨਾਂ ਦੀ ਠੱਲ ਪਾਈ ਪੈ ਜੇ ਲੱਭ ਵੀ ਜਾਵੇ ਤੈਨੂੰ।
ਹੂੰ।
ਆਹ ਲਾਲ ਚੀਨੀ ਬੈਠੀ ਆ ਜਿਵੇਂ, ਉਹਦੇ ਸ਼ਾਇਦ ਕਾਲਾ ਤੇ ਲਾਲ ਰੰਗ ਲੱਗਾ ਵਾ ਸੀ, ਸਾਤੇ ਸੀ ਮੈਨੂੰ ਲੱਗਦਾ ਸ਼ਾਇਦ, ਪੱਕਾ ਕਲੀਅਰ ਨਹੀਂ ਹੈਗਾ ਮੈਨੂੰ ਕਿਉਂਕਿ ਪੁਰਾਣੀ ਹੋ ਗਈ ਗੱਲ।
ਹੂੰ।
ਮੋਟਰਸਾਈਕਲ ਹੀ ਦੇਣਾ ਸੀ ਉਦੋਂ
ਪਤਾ ਪਤਾ।
ਜੱਗੇ ਮਹਿਲ ਕਾਲੇ ਦਾ ਪਤਾ ਨਹੀਂ ਤੀਜਾ ਨੰਬਰ ਬਣਿਆ ਸੀ, ਪਤਾ ਨਹੀਂ ਚੌਥਾ, ਇਹੋ ਜਿਹਾ ਕੁਛ ਬਣਿਆ ਸੀ।
ਜਿਹੜਾ ਫੌਜੀ ਜਿੱਤੇ ਸੀ ਬਾਜੀ।
ਹਾਂ, ਇੱਕ ਹੀ ਇੱਕ ਵਾਰੀ ਦਿੱਤਾ ਮੈਨੂੰ ਲੱਗਦਾ ਮੋਟਰਸਾਈਕਲ ਇਹਨਾਂ ਨੇ ਬਸ, ਉਦੋਂ ਬਾਅਦ ਮੈਨੂੰ ਲੱਗਦਾ ਬਾਜੀ ਵੀ ਨਹੀਂ ਹੋਈ ਉਦੋਂ ਬਾਅਦ।
ਹੋਈ ਆ ਕਲੱਬ ਵਾਲੀ ਹੋਈ ਆ।
ਕਲੱਬ ਵਾਲੀ ਹੋਈ ਹੋਊ। ਜਮਾਂ ਹੀ ਆਹ ਚੀਜ਼ ਸੀ ਯਾਰ,
ਹੂੰ।
ਤੇਰੇ ਪਿੰਡ ਆ ਕੇ ਗਾਇਬ ਹੋ ਗਈ ਉਹ। ਇੱਕ ਇਹਦੇ ਨਾਲ ਦਾ ਛੱਡਿਆ ਸੀ ਜੌਲਾਂ ਬਾਜੀ ਜਿੱਤ ਕੇ ਉੱਤੇ ਰਹਿ ਗਈ ਸੀ ਰਾਤ ਨੂੰ, ਉਹ ਵੀ ਨੀ ਲੱਭਿਆ ਕਬੂਤਰ ਆਪਣਾ। ਜਮਾਂ ਆਹੀ ਚੀਜ਼, ਆਹੀ ਅੱਖਾਂ, ਆਹੀ ਗੱਲ ਆ, ਉਹਦੇ ਮੇਰੀ ਠੱਲ ਪਾਈ ਵੀ ਆ ਮੇਰੇ ਨਾਲ ਵਾਲੀ।
ਇਹਦਾ ਬੜਾ ਖਤਰਨਾਕ ਕਬੂਤਰ ਆ।
ਹੈਂ,
ਹੂੰ।
ਆਏ ਨਹੀਂ ਮੈਨੂੰ ਪਤਾ। ਇਹਦਾ ਪਿਓ ਹੈਗਾ?
ਇਹਦੀ ਮਾਂ ਨੇ ਕਿ ਦੀਪ ਜਿੱਤੀ ਸੀ।
ਇਹਦਾ ਪਿਓ ਕਿੱਥੇ ਆ?
ਲੱਖੀ ਗੋਲੀ ਨੇ।
ਅੱਛਾ,
ਇਹਦੀ ਪਹਿਲਾਂ ਭੈਣ ਜਿੱਤੀ ਫੂਲੇ ਵਾਲਾ ਇੱਕ ਸੌ ਸਤਾਸੀ ਕਿੰਨੇ ਉੱਡੇ ਸੀ, ਕੱਲੀ ਰਹੀ।
ਇਹ- ਇਹਦੀ ਇਹਦੀ
ਹਾਂ, ਮੁੜ ਕੇ ਤਾਂ ਕਬੂਤਰ ਆ ਕੇ ਗਾਹ ਪੈ ਗਿਆ ਸੀਗਾ।
ਹੂੰ।
ਫੇਰ ਤੇ ਦੀਪਗੜ੍ਹ ਤੇ ਦੂਜਾ ਨੰਬਰ ਕੀਤਾ ਉਹਨੇ।
ਅੱਛਾ,
ਪਹਿਲਾਂ ਲਾਡੀ ਬਣੇ ਨੇ ਕੀਤਾ, ਦੂਆ ਆਪਾਂ ਕੀਤਾ ਸੀ, ਲੱਖੀ ਰਾਈ ਵਾਲੇ ਨੇ, ਵਧੀਆ ਲਾਡੀ ਵਾਲਾ।
ਲਾਡੀ ਦੇ ਤਾਂ ਬਾਹਲੇ ਚੰਗੇ ਉੱਡੇ ਕਬੂਤਰ ਲਾਡੀ ਦੇ। ਮੈਂ ਕਹਿੰਦਾ ਹਰੇਕ ਸਾਲ ਹੀ ਨਾਲੇ ਚੁੱਪ ਕੀਤਾ ਜਾਂ ਛੱਡਦਾ ਉਹ, ਕੋਈ ਬਾਹਲਾ ਰੌਲਾ ਕਿਤੇ ਸੁਣਿਆ ਉਹਦੇ ਮੂੰਹੋਂ ਰਿਕਾਰਡਿੰਗ ਪਾਈ ਜਾਂ ਉਹਨੇ ਕੋਈ ਫੋਟੋ ਪਾਈ, ਉਹ ਛੱਡਦਾ ਚੁੱਪ ਚਪੀਤੇ ਜਾਂ, ਪਰ ਬਾਜ਼ੀਆਂ ਬਹੁਤ ਜ਼ਿਆਦਾ ਬਈ।
ਅੱਗੇ ਵੀ ਪਾਣੀ ਕਰਵਾ ਲਓ, ਕਬੂਤਰੀ ਬਾਈਕ ਕੋਲ ਅੰਦਰ ਨਹੀਂ ਪਕਾਉਂਦੇ।
ਉਹਦੇ ਬੰਦੇ ਮੈਂ ਨਹੀਂ ਹੈਗੀ ਯਾਰ।
ਮੈਂ ਨੀ ਜਮੇ ਹੀ ਨਹੀਂ, ਮੇਰੇ ਨਾਲ ਗੱਲ ਹੁੰਦੀ ਆ, ਕਹਿੰਦਾ ਬਾਈ ਕਬੂਤਰ ਲੈ ਜਾ ਆ ਜੀ ਜਦੋਂ ਮਰਜੀ, ਔਰ ਇੰਟਰਵਿਊ ਨੂੰ ਨਾ ਕਹੀਂ ਮੇਰਾ ਭਰਾ ਬਣੇ, ਕਹਿੰਦਾ ਮੈਂ ਇੰਟਰਵਿਊ ਨਹੀਂ ਕਰਵਾਉਣੀ।
ਹਾਂ।
ਮੈਂ ਕਿਹਾ ਯਾਰ ਲਾਡੀ ਕਬੂਤਰਾਂ ਨਾਲ ਥੋੜ੍ਹਾ ਵਰਤਣਾ ਫਿਰ ਆਪਾਂ। ਤੇ ਹੁਣ ਉਹਦੇ ਜ਼ੋਰ ਚਾੜਿਆ ਬੱਗੇ ਰਾਹੀਂ,
ਹੂੰ।
ਮੋੜਾਂ ਵਾਲੇ ਰਾਹੀਂ।
ਹੂੰ।
ਮੈਂ ਕਿਹਾ ਚੱਲ ਤੂੰ ਤਾਂ ਹਜੇ ਨਹੀਂ ਕਰਾਉਂਦਾ, ਫਿਰ ਤੂੰ ਲਾਡੀ ਨਾਲ ਤਾਂ ਕਰਾ ਗੱਲ। ਕਹਿੰਦਾ ਰੁਕ ਜਾ ਕੋਈ ਨਾ। ਉਸ ਤੋਂ ਬਾਅਦ ਮੇਰਾ ਵਿਆਹ ਆ ਗਿਆ, ਫਿਰ ਬਿਜੀ ਹੋ ਗਏ, ਮੁੜ ਕੇ ਸਤਿ ਸ੍ਰੀ ਅਕਾਲ ਹੋ ਗਈ। ਚਲੋ ਜੀ, ਹੁਣ ਦੇਖਦੇ ਆ ਗੱਲਬਾਤ ਕਰਕੇ। ਬਾਹਲੇ ਬੰਦੇ ਤਾਂ ਮੇਰੇ ਵਿਆਹ ਵਾਲੀ ਰਹਿ ਗਏ ਯਾਰ, ਪੁੱਛਣਾ ਐਮਰਜੈਂਸੀ ਹੋ ਗਿਆ ਸਾਰਾ ਕੁਝ ਭੈਣ, ਘੱਟੋ ਘੱਟ ਸੱਠ ਪੈਂਹਠ ਬੰਦੇ ਦੇ ਨਾਂ ਲਿਖੇ ਵੇ, ਸਾਰਾ ਕੁਝ ਕਰਿਆ ਵਾ ਬਾਬਾ, ਸਾਰਾ ਕੁਝ ਐਂ ਰਹਿ ਗਿਆ।
ਮਜਬੂਰੀਆਂ ਹੋ ਗਈਆਂ, ਹੁਣ ਕਰੀਏ ਕੀ ਬਈ। ਜਿਹੜਾ ਬੰਦਾ ਤਾਂ ਯਾਰੀ ਸਮਝਦਾ ਉਹ ਮਜਬੂਰੀ ਵੀ ਸਮਝਦਾ, ਜਿਹੜਾ ਯਾਰੀ ਨਹੀਂ ਸਮਝਦਾ ਮਜਬੂਰੀ ਵੀ ਨਹੀਂ ਸਮਝਦਾ।
ਇਹ ਤਾਂ ਗੱਲ ਹੈ,
ਉਹ ਗੁੱਸਾ ਕਰੀ ਜਾਂਦੇ ਆ, ਸਾਨੂੰ ਸੱਦਿਆ ਨਹੀਂ।
ਸਹੀ ਹੈ,
ਜਿਹੜੇ ਬੰਦੇ ਯਾਰੀ ਸਮਝਦੇ ਆ ਉਹ ਮੈਨੂੰ ਫੋਨ ਲਾ ਕੇ ਉਹਨਾਂ ਨੇ ਵਧਾਈਆਂ ਵੀ ਦਿੱਤੀਆਂ। ਉਹ ਕਹਿੰਦੇ ਸਾਨੂੰ ਪਤਾ ਵੀ ਕਿੱਡੀ ਵੱਡੀ ਮਜਬੂਰੀ ਸੀ ਤੇਰੀ, ਕੀ ਗੱਲ ਸੀ, ਕੀ ਬਾਤ ਸੀ।
ਉਹੀ ਤਾਂ ਗੱਲ ਆ।
ਜਦੋਂ ਯਾਰ ਘਰੇ ਵੱਡਾ ਬੰਦਾ ਆਪ ਹੋਵੇ ਨਾ ਬੰਦਾ ਮੇਨ, ਫਿਰ ਔਖਾ ਬਹੁਤ ਹੋ ਜਾਂਦਾ।
ਦੇਖੋ ਕਿ ਆਪਣੇ ਲੋ- ਕੱਢੂ ਇੱਥੇ ਕੱਢੂ ਲੋਕੇ ਨਹੀਂ, ਉਹਦੇ ਕੱਢੂ ਇੱਥੇ ਲੋਕਣਗੇ।
ਹੂੰ।